ਅੱਜ ਇੱਕ ਪਾਸੇ ਜਿੱਥੇ ਪੰਜਾਬ ਦੇ ਨੌਜਵਾਨ ਵਿਦੇਸ਼ ਜਾ ਕੇ ਹੀ ਆਪਣਾ ਭਵਿੱਖ ਬਣਾਉਣ ਦਾ ਸੁਪਨਾ ਵੇਖ ਰਹੇ ਨੇ, ਉੱਥੇ ਹੀ ਕੁਝ ਨੌਜਵਾਨ ਅਜਿਹੇ ਵੀ ਨੇ ਜੋ ਕਿ ਪੰਜਾਬ ਦੇ ਵਿੱਚ ਰਹਿ ਕੇ ਹੀ ਦੂਜੇ ਨੌਜਵਾਨਾਂ ਲਈ ਮਿਸਾਲ ਬਣ ਰਹੇ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਹਨ ਬਰਨਾਲਾ ਜ਼ਿਲ੍ਹੇ ਦੇ ਸੰਦੀਪ ਸਿੰਘ, ਜੋ ਕਿ M B A ਪਾਸ ਹਨ, ਲੇਕਿਨ ਉਹ ਖੁਦ ਬਰਨਾਲਾ ਦੇ ਜ਼ਿਲ੍ਹਾ ਪ੍ਰਸ਼ਾਸਨਿਕ ਪਰਿਸਰ ਦੇ ਸਾਹਮਣੇ ਆਪਣੀ ਗੱਡੀ ਦੇ ਵਿੱਚ ਕੜ੍ਹੀ ਚਾਵਲ ਦਾ ਸਟਾਲ ਲਗਾ ਕੇ ਆਪਣਾ ਕਾਰੋਬਾਰ ਚਲਾ ਰਹੇ ਨੇ। ਇਹ ਨੌਜਵਾਨ ਬਰਨਾਲਾ ਜ਼ਿਲ੍ਹੇ ਦੇ ਘੁੰਨਸ ਪਿੰਡ ਦਾ ਰਹਿਣ ਵਾਲਾ ਸੰਦੀਪ ਸਿੰਘ ਹੈ, ਜਿਸ ਨੇ M B A ਦੀ ਪੜ੍ਹਾਈ ਕੀਤੀ ਹੈ, ਲੇਕਿਨ ਪੜ੍ਹਿਆ ਲਿਖਿਆ ਹੋ ਕੇ ਵੀ ਆਪਣੀ ਕੜ੍ਹੀ ਚਾਵਲ ਦੀ ਦੁਕਾਨ ਲਗਾ ਕੇ ਆਪਣਾ ਖੁਦ ਦਾ ਕਾਰੋਬਾਰ ਚਲਾ ਰਿਹਾ ਹੈ।
ਮੇਰੇ ਦੋਸਤ ਦੀ ਕਾਲ ਆਈ ਕਾਲ ਆਈ ਕਹਿੰਦਾ ਵੀ ਤੇਰੇ ਲਈ ਇੱਕ ਜੋਬ ਹੈ, ਕਹਿੰਦਾ ਮੈਨੂੰ ਰਿਜ਼ਿਊਮ ਭੇਜ ਦੇ ਵੀ ਤੇਰੇ ਲਈ ਜੋਬ ਲਵਾ ਦਿੰਦੇ ਹਾਂ। ਮੈਂ ਕਿਹਾ ਵੀ ਨਹੀਂ, ਮੈਂ ਆਪਦਾ ਖੁਦ ਦਾ ਕੰਮ ਕਰ ਰਿਹਾ। ਉਹ ਕਹਿੰਦਾ ਕੀ? ਕਹਿੰਦਾ ਮੈਂ ਕੜ੍ਹੀ ਚਾਵਲ ਵੇਚੂੰਗਾ। ਉਹ ਥੋੜ੍ਹਾ ਇੱਕ ਵਾਰ ਹੈਰਾਨ ਜਿਹਾ ਹੋ ਗਿਆ ਕੜ੍ਹੀ ਚਾਵਲ ਦਾ ਨਾਮ ਸੁਣ ਕੇ। ਕਹਿੰਦਾ ਵੀ ਤੇਰਾ ਤੇਰਾ ਫੈਸਲਾ ਇਹ ਅੰਤਿਮ ਫੈਸਲਾ ਤੇਰਾ, ਵੀ ਤੂੰ ਫਾਈਨਲ ਆ ਡਿਸੀਜਨ ਤੇਰਾ, ਵੀ ਤੂੰ ਵਾਕਈ ਇਹ ਕੰਮ ਕਰੇਗਾ? ਮੈਂ ਕਿਹਾ ਵੀ ਹਾਂ, ਮੈਂ ਇਹ ਕਰੂੰਗਾ। ਅਤੇ ਚਲੋ ਜੋਬ ਦਾ ਤਾਂ ਆਪਾਂ ਹੁਣ ਖਹਿੜਾ ਛੱਡ ਹੀ ਦਿੱਤਾ ਇੱਕ ਹਿਸਾਬ ਨਾਲ। ਚਲੋ ਮੇਰੀ ਵਿਸ਼ ਹੈ ਕਿ ਮੈਂ ਮੈਨੂੰ ਜੋਬ ਕਰਨੀ ਨਾ ਪਵੇ, ਮੈਂ ਦਿਲੋਂ ਕਰਨਾ ਨਹੀਂ ਚਾਹੁੰਦਾ, ਬਟ ਹਾਲਾਤ ਕੋਈ ਇਹ ਇੱਦਾਂ ਦੇ ਕ੍ਰੀਏਟ ਹੋ ਗਏ ਤਾਂ ਮੈਨੂੰ ਕਰਨੀ ਪਊਗੀ। ਇੱਥੇ ਕੀ ਹੈਗਾ, ਜਦੋਂ ਦਾ ਮੈਂ ਇੱਥੇ ਆਇਆ ਫਸਟ ਡੇ ਤੋਂ ਲੈ ਕੇ ਅੱਜ ਤੱਕ ਮੈਨੂੰ ਬਾਰਾਂ ਤੇਰਾਂ ਦਿਨ ਹੋ ਗਏ ਜੀ। ਬਾਰਾਂ ਤੇਰਾਂ ਦਿਨਾਂ ਦੇ ਵਿੱਚ ਚਾਹੇ ਆਪਾਂ ਪੈਸਾ ਚਾਹੇ ਥੋੜ੍ਹਾ ਹਿਸਾਬ ਨਾਲ ਕਮਾਇਆ, ਬਟ ਸੈਟ ਜਿਹੜੀ ਸੈਟਿਸਫੈਕਸ਼ਨ ਆ ਉਹ ਮੈਨੂੰ ਬਹੁਤ ਆ, ਜਿਹੜੀ ਕਿ ਮੈਨੂੰ ਇਹ ਛੋਟੀ ਜੋਬ ਤੋਂ ਮਿਲੀ ਸੀ। ਹੁਣ ਛੋਟੀ ਮੈਂ ਛੋਟਾ ਇੱਥੇ ਸ਼ਬਦ ਵਰਤ ਰਿਹਾ ਸਿਰਫ ਲੋਕਾਂ ਲਈ, ਪਰ ਮੇਰੇ ਲਈ ਤਾਂ ਇਹ ਬਹੁਤ ਵੱਡਾ ਕੰਮ ਹੈ। ਵੱਡਾ ਕੰਮ ਕਿਉਂ ਆ? ਕਿਉਂਕਿ ਜਿਹੜਾ ਅੱਜ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਚੌਵੀ ਤੱਕ ਜਿਹੜਾ ਵੀ ਜਿਹੜੇ ਮੈਂ ਕੰਮ ਕੀਤੇ, ਇੰਨੀ ਮੈਨੂੰ ਕਿਤੋਂ ਸੰਤੁਸ਼ਟੀ ਨਹੀਂ ਮਿਲੀ ਜਿਹੜੀ ਮੈਨੂੰ ਸਿਰਫ ਇੱਥੇ ਧੁੱਪ 'ਚ ਖੜ੍ਹ ਕੇ ਵੀ ਮਿਲਦੀ ਹੈ ਸੈਟਿਸਫੈਕਸ਼ਨ। ਜਿਹੜੀ ਆਪਣੀ ਪਰਸਨਲ ਬੰਦੇ ਦੀਆਂ ਕਈ ਗੱਲਾਂ ਹੁੰਦੀਆਂ, ਉਹ ਮੇਰੀਆਂ ਪਿੱਛੇ ਰਹਿ ਗਈਆਂ ਸੀ, ਬਟ ਇੱਥੇ ਆ ਕੇ ਮੈਨੂੰ ਲੱਗ ਰਿਹਾ ਵੀ ਹਾਂ ਠੀਕ ਹੈ, ਮੈਨੂੰ ਆਪਣੇ ਆਪ ਨੂੰ ਸਕੂਨ ਆ। ਹੁਣ ਰੀਜ਼ਨ ਕੀ, ਆਪਣੇ ਇੱਕ ਵਿਚਾਰਧਾਰਾ ਬਣੀ ਵੀ ਹੈ ਸਰ ਕਿ ਜਦੋਂ ਆਪਾਂ ਕੋਈ ਵੀ ਕੰਮ ਸਟਾਰਟ ਆਪਣੇ ਕਿਉਂ ਨਹੀਂ ਕਰ ਪਾ ਰਹੇ ਮੁੰਡੇ, ਵੀ ਲੋਕ ਕੀ ਕਹਿਣਗੇ, ਅਤੇ ਇੱਕ ਮੈਂ ਨਹੀਂ ਕਰ ਸਕਦਾ। ਇਹ ਦੋ ਦੋ ਗੱਲਾਂ ਨੇ ਆਪਾਂ ਨੂੰ ਬਹੁਤ ਪਿੱਛੇ ਰੱਖਿਆ ਹੋਇਆ। ਜਿੰਦਾ ਕਿ ਮੈਂ ਮੈਂ ਹੁਣ ਪਹਿਲਾਂ ਉਹਦਾ ਮਾਈਂਡ ਸੈਟਅਪ ਇੱਦਾਂ ਦਾ ਬਣਾ ਲਿਆ ਕਿ ਮੈਂ ਲੋਕ ਕੀ ਕਹਿੰਦੇ ਮੈਨੂੰ ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਰੋਡ 'ਤੇ ਖੜ੍ਹਾ, ਮੈਂ ਕੁਛ ਆਪਦੀ ਚੀਜ਼ ਪ੍ਰੋਡਕਟ ਆਪਦਾ ਸੇਲ ਕਰ ਰਿਹਾ, ਮੇਰਾ ਮੇਰਾ ਮੇਰੇ ਭਾਅ ਦੀ ਇਹ ਮੇਰਾ ਬਿਜ਼ਨਸ ਆ, ਲੋਕ ਇਹਦੇ ਬਾਰੇ ਕੀ ਸੋਚਦਾ ਮੈਨੂੰ ਕੋਈ ਮੈਟਰ ਨਹੀਂ ਹੈਗਾ। ਮੈਂ ਆਪਦੀ ਕੁਆਲਿਟੀ 'ਤੇ ਆਪਦੇ ਪ੍ਰੋਡਕਟ 'ਤੇ ਮੈਂ ਧਿਆਨ ਦਿੰਦਾ। ਜੇ ਆਪਣੇ ਜਿਹੜੇ ਆਪਣੇ ਮੰਨ ਲਓ ਮੁੰਡੇ ਕੁੜੀਆਂ ਜਿਹੜੇ ਨੂੰ ਵੀਹ ਵੀਹ ਤੀਹ ਤੀਹ ਲੱਖ ਰੁਪਏ ਇਨਵੈਸਟ ਕਰਕੇ ਉਹ ਫੋਰਨ ਜਾ ਰਹੇ ਨੇ, ਮੰਨ ਲਓ ਫਰਜ਼ ਕਰੋ ਜੇ ਉਹ ਇੱਥੇ ਹੀ ਕੰਮ ਸਟਾਰਟ ਕਰਨ ਤਾਂ ਇੱਥੇ ਵੀ ਬਹੁਤ ਕੁਛ ਹੈ। ਇਹਦੀ ਮੈਂ ਤੁਹਾਨੂੰ ਇੱਕ ਲਾਈਵ ਐਗਜ਼ਾਮਪਲ ਦਿੰਦਾ। ਹੁਣ ਜਿਹੜੇ ਦੇਖੋ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ 'ਚ ਜਿਹੜੇ ਪ੍ਰਵਾਸੀ ਆਏ ਨੇ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਕੱਢ ਦਿਓ, ਕਿਉਂਕਿ ਬਾਣੀ ਕਹਿੰਦੀ ਵੀ ਮਾਨਵ ਕੀ ਜਾਤ ਸਭੇ ਇੱਕੋ ਪਹਿਚਾਨ ਹੋ, ਸਾਰੇ ਪਰਮਾਤਮਾ ਦੇ ਜੀਅ ਨੇ। ਬਟ ਕੀ ਆਪਾਂ ਉਹਨਾਂ ਤੋਂ ਇੱਕ ਚੀਜ਼ ਨਹੀਂ ਸਿੱਖੀ ਕਿ ਉਹ ਬਗਾਨੇ ਤੋਂ ਆ ਕੇ, ਯੂਪੀ ਬਿਹਾਰ ਤੋਂ ਆ ਕੇ ਇੱਥੇ ਪੰਜਾਬ 'ਚ ਉਹਨਾਂ ਨੇ ਕੋਠੀਆਂ ਪਾ ਲਈਆਂ, ਉਹਨਾਂ ਨੇ ਪਲਾਟ ਲੈ ਲਏ, ਉਹਨਾਂ ਨੇ ਜ਼ਮੀਨਾਂ ਬਣਾ ਲਈਆਂ। ਉਹਨਾਂ ਨੇ ਕਿਵੇਂ ਬਣਾ ਲਿਆ? ਵੀ ਆਪਾਂ ਆਪਣੇ ਲਈ ਕਿੱਧਰ ਗਿਆ? ਆਪਣੇ ਲਈ ਕੋਈ ਹੋਰ ਪੰਜਾਬ ਆ? ਸੋ ਆਪਾਂ ਨੂੰ ਇੱਥੇ ਕੰਮ ਕਰਨਾ ਚਾਹੀਦਾ। ਜਿਵੇਂ ਮੈਂ ਹੁਣ ਡਿਸੀਜਨ ਲਿਆ, ਮੈਨੂੰ ਆਪਦੇ ਆਪ 'ਤੇ ਅਫਸੋਸ ਵੀ ਹੁੰਦਾ ਹੈ ਕਿ ਜਿਹੜਾ ਇਹ ਕਨਸੈਪਟ ਹੈ ਮੈਨੂੰ ਬਹੁਤ ਲੇਟ ਸਮਝ ਆਇਆ, ਜਿਹੜਾ ਕਿ ਟਾਈਮ ਤੋਂ ਪਹਿਲਾਂ ਆਉਣਾ ਚਾਹੀਦਾ। ਵੀ ਚਲੋ ਜਿਹੜੀ ਐਜੂਕੇਸ਼ਨ ਆ, ਐਜੂਕੇਸ਼ਨ ਦਾ ਜੋਬ ਨਾਲ ਕੋਈ ਸੰਬੰਧ ਨਹੀਂ ਹੈ ਮੇਰੇ ਹਿਸਾਬ ਨਾਲ। ਐਜੂਕੇਸ਼ਨ ਕੀ ਹੈ? ਤੁਹਾਨੂੰ ਇਹ ਚੀਜ਼ ਸਿਖਾਉਂਦੀ ਹੈ ਕਿ ਤੁਸੀਂ ਸਮਾਜ ਦੇ ਵਿੱਚ ਕਿਵੇਂ ਵਿਚਰਨਾ, ਲੋਕਾਂ ਨਾਲ ਕਿਵੇਂ ਵਰਤਾਓ ਕਰਨਾ। ਬਟ ਜਿਹੜੀ ਜੋਬ ਆ ਉਹ ਇੱਕ ਅਲੱਗ ਚੀਜ਼ ਹੈ। ਜੋਬ ਤਾਂ ਮੇਰੇ ਕੋਲ ਹੁਣ ਵੀ ਹੈਗੀ ਆ, ਲੋਕਾਂ ਦੇ ਭਾਅ ਦੀ ਹੈ ਨਹੀਂ ਕਿ ਮੇਰੇ ਕੋਲ ਜੋਬ, ਬਟ ਮੇਰੇ ਕੋਲ ਆਪ ਦੀ ਜੋਬ ਆ ਅਤੇ ਇੱਥੇ ਮੈਂ ਆ ਖੁਦ ਹੀ ਬੌਸ ਆ, ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ। ਜਿਹੜੀ ਕਿ ਮੈਨੂੰ ਪਿਛਲੇ ਪ੍ਰਾਈਵੇਟ ਜੋਬ ਦੇ ਵਿੱਚ ਮੈਨੂੰ ਇਹ ਦਿੱਕਤ ਆਈ ਸੀ ਕਿ ਜਵਾਬਦਾਰੀਆਂ ਬਹੁਤ ਹੁੰਦੀਆਂ ਉਹ 'ਤੇ। ਘਰ ਜੋ ਆਪਾਂ ਮੰਨ ਲਓ ਜੋਬ ਤੋਂ ਆਫ ਹੋ ਕੇ ਆਪਾਂ ਘਰੇ ਆ ਗਏ, ਮੰਨ ਲਓ ਘਰੇ ਆ ਗਏ, ਉਦੋਂ ਵੀ ਟੈਨਸ਼ਨਾਂ ਨਾਲ ਹੁੰਦੀਆਂ।
ਪਰ ਤੁਸੀਂ ਇਹ ਸਾਰਾ ਕੰਮ ਸਵੇਰ ਤੋਂ ਕਿਵੇਂ ਆਪ ਤਿਆਰ ਕਰਦੇ ਹੋ ਸਾਰਾ ਕੁਝ?
ਅਸੀਂ ਸਰ, ਮੈਂ ਮੈਰਿਡ ਆਂਗਾ, ਮੈਰਿਡ ਹਾਂ। ਅਸੀਂ ਮਾਰਨਿੰਗ ਚਾਰ ਵਜੇ ਉੱਠਦੇ ਹਾਂ, ਮੇਰੀ ਵਾਈਫ ਅਤੇ ਅਸੀਂ ਦੋਨੋਂ ਮਿਲ ਕੇ ਅਸੀਂ ਇਹ ਸਾਰਾ ਸਮਾਨ ਤਿਆਰ ਕਰਦੇ ਹਾਂ ਜੀ।
ਕੀ ਸ਼ਡਿਊਲ ਰਹਿੰਦਾ ਸਾਰਾ ਦਿਨ ਦੇ, ਕਿੰਨੇ ਵਜੇ ਆਉਂਦੇ ਹੋ, ਕਿੰਨੇ ਵਜੇ ਜਾਂਦੇ ਹੋ?
ਬਸ ਚਾਰ ਵਜੇ ਤੋਂ ਸਟਾਰਟ ਹੋ ਜਾਂਦੇ ਹਾਂ ਸਰ, ਇੱਥੇ ਆ ਜਾਣਾ ਮੈਂ ਸਾਢੇ ਕੁ ਅੱਠ ਦੇ ਕਰੀਬ। ਮੈਕਸੀਮਮ ਮੈਂ ਇੱਥੇ ਚਾਰ ਵਜੇ ਤੱਕ ਰਹਿਣਾ, ਬਟ ਸੇਲ 'ਤੇ ਡਿਪੈਂਡ ਹੈ, ਸੇਲ ਜਲਦੀ ਹੋ ਜਾਏ ਤਾਂ ਫਿਰ ਮੈਂ ਜਲਦੀ ਚਲਾ ਜਾਂਦਾ ਜੀ।
ਕਿਸ ਤਰ੍ਹਾਂ ਰਿਸਪੌਂਸ ਆ ਲੋਕਾਂ ਦਾ ਜੀ?
ਰਿਸਪੋਂਸ ਗੁੱਡ ਹੈ ਸਰ, ਵਧੀਆ ਜੀ।
ਪੜ੍ਹਾਈ ਕਿੱਥੇ ਕੀਤੀ, ਕਿਵੇਂ ਕਿੰਨੀ ਪੜ੍ਹਾਈ ਕੀਤੀ ਤੇ ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਸਰ ਫਿਲਹਾਲ ਮੈਂ ਮੇਰੇ ਮੰਮਾ ਡੈਡੀ ਡੈਡੀ ਨੇ, ਮਾਤਾ ਪਿਤਾ ਨੇ, ਦੋ ਬ੍ਰਦਰ ਨੇ, ਸਿਸਟਰ ਉਹ ਮੈਰਿਡ ਨੇ ਅਤੇ ਮੈਂ ਵੀ ਮੈਰਿਡ ਹਾਂ। ਮੈਂ ਘਰ ਸਾਡੇ ਅਲੱਗ ਸੈਪਰੇਟ ਨੇ ਇੱਕ ਦੂਸਰੇ ਤੋਂ।
ਪਰਿਵਾਰ ਨੇ ਨਹੀਂ ਕਿਹਾ ਕਿ ਪੜ੍ਹ ਲਿਖ ਕੇ ਤੂੰ ਆਹ ਕੰਮ ਕਰ ਰਿਹਾ?
ਨਹੀਂ, ਐਕਚੁਅਲ 'ਚ ਕੀ ਸੀਗਾ, ਜਿਹੜਾ ਆਫਟਰ ਮੈਰਿਜ ਜਿਹੜਾ ਹੁੰਦਾ ਨਾ ਆਪਾਂ ਨੂੰ ਇੱਕ ਜਿਹੜਾ ਆਪਣਾ ਲਾਈਫ ਪਾਰਟਨਰ ਉਹ ਸੈਟਿਸਫਾਈਡ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਮੈਂ ਆਹ ਕੰਮ ਕਰਨਾ, ਕੋਈ ਤੁਹਾਨੂੰ ਇਹ ਤੋਂ ਦਿੱਕਤ ਪਰੇਸ਼ਾਨੀ, ਵੀ ਕੱਲ੍ਹ ਨੂੰ ਤੁਹਾਡਾ ਸਿਰ ਨੀਵਾਂ ਹੋਵੇ ਕਿਤੇ ਜਾਂਦਾ ਵੀ ਕਹੇ ਵੀ ਤੇਰੇ ਘਰ ਵਾਲਾ ਤਾਂ ਕੜੀ ਚੌਲ ਵੇਚਦਾ। ਉਹ ਕਹਿੰਦੇ ਮੈਨੂੰ ਕੋਈ ਦਿੱਕਤ ਨਹੀਂ, ਵੀ ਆਪਾਂ ਆਪਦਾ ਦੇਖਣਾ, ਕਿਉਂਕਿ ਉਹ ਚੀਜ਼ ਦਾ ਮੈਨੂੰ ਰਿਜ਼ਲਟ ਮਿਲਿਆ ਵੀ ਇਹ ਬਾਰਾਂ ਦਿਨਾਂ ਦੇ ਵਿੱਚ, ਬਾਰਾਂ ਦਿਨਾਂ ਦੇ ਵਿੱਚ ਮੈਂ ਆਪਦੇ ਬੱਚੇ ਨੂੰ ਉਨਾ ਟਾਈਮ ਦਿੱਤਾ ਜਿਹੜਾ ਮੈਂ ਪਿਛਲੇ ਇੱਕ ਸਾਲ 'ਚ ਨਹੀਂ ਦਿੱਤਾ। ਇਸ ਚੀਜ਼ ਤੋਂ ਮੈਂ ਹਿਸਾਬ ਲਾ ਸਕਦਾ ਕਿ ਮੇਰਾ ਫੈਸਲਾ ਗਲਤ ਨਹੀਂ ਹੈਗਾ। ਮੈਂ ਆਪਦੇ ਮੇਨ ਕੀ ਹੁੰਦੀ ਹੈ, ਜਿਵੇਂ ਕਹਿੰਦੇ ਹੁੰਦੇ ਆ ਤੁਹਾਡੀ ਔਲਾਦ ਇੱਕ ਫਸਲ ਦੀ ਤਰ੍ਹਾਂ ਹੁੰਦੀ ਹੈ। ਮੈਂ ਚਾਹੁੰਦਾ, ਮੇਰੀ ਵਿਸ਼ ਸੀਗੀ ਦੇਖੋ, ਦੂਜਿਆਂ ਦੀ, ਹਰ ਇੱਕ ਬੰਦੇ ਦੀ ਵਿਚਾਰਧਾਰਾ ਅਲੱਗ ਹੁੰਦੀ ਹੈ, ਪਰ ਮੈਨੂੰ ਸੀਗਾ ਵੀ ਮੈਂ ਆਪਦੇ ਬੱਚੇ ਨੂੰ ਟਾਈਮ ਦੇਵਾਂ। ਸੋ ਮੇਰੀ ਉਹ ਚੀਜ਼ਾਂ ਜਿਹੜੀਆਂ ਨੇ ਉਹ ਸਾਰਾ ਕੁਝ ਮੈਂ ਅਚੀਵ ਕਰ ਰਿਹਾ ਗਾ ਅਤੇ ਇਹਦੇ ਵਿੱਚ ਅਸੀਂ ਦੋਨੋਂ ਮੀਆਂ ਬੀਬੀ ਮਿਲ ਕੇ, ਦੋਨੋਂ ਜਾਣੇ ਮਿਲ ਜੁਲ ਕੇ ਬਣਾਉਂਦੇ ਹਾਂ। ਸੁਬਾਹ ਸਮਾਨ ਬਣਾ ਕੇ ਸਾਢੇ ਕੁ ਅੱਠ ਵਜੇ ਨੂੰ ਮੈਂ ਇੱਥੇ ਆ ਜਾਂਦਾ। ਗੇਟ ਨੰਬਰ ਇਹ ਤਿੰਨ ਹੈ ਜੀ, ਵਣ ਵਿਭਾਗ ਦੇ ਨਾਲ।
ਸੰਦੀਪ ਸਿੰਘ ਨੇ ਦੱਸਿਆ ਕਿ ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਕਰਦਾ ਸੀ, ਲੇਕਿਨ ਪ੍ਰਾਈਵੇਟ ਸੈਕਟਰ ਦੇ ਵਿੱਚ ਸ਼ੋਸ਼ਣ ਤੋਂ ਤੰਗ ਆ ਕੇ ਉਸਨੇ ਨੌਕਰੀ ਛੱਡ ਦਿੱਤੀ ਅਤੇ ਨੌਕਰੀ ਛੱਡਣ ਤੋਂ ਬਾਅਦ ਉਹ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਅਤੇ ਆਤਮ ਹੱਤਿਆ ਕਰਨ ਦਾ ਫੈਸਲਾ ਕਰ ਲਿਆ। ਲੇਕਿਨ ਬੱਚੇ ਅਤੇ ਪਰਿਵਾਰ ਦੀ ਜ਼ਿੰਮੇਵਾਰੀ ਨੇ ਉਸ ਦਾ ਮਨ ਬਦਲ ਦਿੱਤਾ ਅਤੇ ਉਸਨੇ ਆਪਣੀ ਖੁਦ ਦੀ ਫੂਡ ਵੈਨ ਚਲਾਉਣ ਦਾ ਫੈਸਲਾ ਕੀਤਾ।
ਮਈ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਆਪਦੀ M B A complete ਕਰ ਲਈ ਸੀ। ਉਦੋਂ ਬਾਅਦ ਕੀ ਸੀਗਾ, ਜੋਬ ਦੀ ਜਰਨੀ ਸ਼ੁਰੂ ਹੋ ਗਈ। ਜੋਬ ਮਿਲ ਵੀ ਗਈ ਪ੍ਰਾਈਵੇਟ ਸੈਕਟਰ ਦੇ ਵਿੱਚ, ਬਟ ਕੀ ਸੀਗਾ, ਉੱਥੇ ਮੈਨੂੰ ਕਿਤੇ ਨਾ ਕਿਤੇ ਲੱਗਿਆ ਵੀ ਮੈਂ ਕਈ ਗੱਲਾਂ ਤੋਂ ਅਨਸੈਟਿਸਫਾਈਡ ਸੀਗਾ, ਵੀ ਇੱਕ ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਜਿਹੜਾ ਸ਼ੋਸ਼ਣ ਹੈ ਉਹ ਬਹੁਤ ਜ਼ਿਆਦਾ ਆ। ਚਲੋ ਮੈਂ ਕਿਸੇ ਜਿੰਨਾ ਮੈਂ ਸੰਸਥਾਵਾਂ 'ਚ ਕੰਮ ਕੀਤਾ, ਮੈਂ ਮੈਂ ਇੱਕ ਪਾਰਟੀਕੂਲਰ ਕਿਸੇ ਸੰਸਥਾ ਦਾ ਨਾਮ ਨਹੀਂ ਲੈਂਦਾ, because ਕਿਉਂਕਿ ਜਿਹੜਾ ਸਟਾਫ ਹੈ ਉਹਦਾ ਅੱਜ ਵੀ ਮੈਂ ਉਹਨਾਂ ਦਾ ਤਹਿ ਦਿਲੋਂ ਸਤਿਕਾਰ ਕਰਦਾ। Because ਜੇ ਗੱਲ ਕਰ ਰਹੇ ਆਪਾਂ ਸਿਸਟਮ ਦੀ ਕਰ ਰਹੇ ਹਾਂ, ਵੀ ਜਿਹੜਾ ਸਿਸਟਮ ਹੈ ਉਹ ਸਹੀ ਨਹੀਂ ਹੈਗਾ, ਵੀ ਇੱਕ EMPLOYE ਨੂੰ ਐਜ਼ ਅ ਮਸ਼ੀਨ ਟਰੀਟ ਕੀਤਾ ਜਾਂਦਾ। ਮੈਨੂੰ ਇਹ ਗੱਲਾਂ ਠੀਕ ਨਹੀਂ ਲੱਗੀਆਂ। ਫਿਰ ਮੈਨੂੰ ਲੱਗਿਆ ਵੀ ਮੈਨੂੰ ਕੀ ਕਰਨਾ ਚਾਹੀਦਾ ਜਿਹਦੇ ਨਾਲ ਮੈਂ ਖੁਦ ਆਪਦਾ ਪਰਿਵਾਰ ਹੈ ਜਿਹੜਾ, ਪਰਿਵਾਰ ਦਾ ਵੀ ਪਾਲਣ ਪੋਸ਼ਣ ਸਹੀ ਢੰਗ ਨਾਲ ਕਰ ਸਕਾਂ। ਕੁਛ ਮੈਂ ਐਵੇਂ ਦਾ ਕਰਾਂ ਕਿ ਅਲੱਗ ਢੰਗ ਦਾ ਹੀ ਹੋਵੇ। ਮੈਂ ਫਿਰ ਪਲਾਨ ਕੀਤਾ, ਜਦੋਂ ਲਾਸਟ ਜੋਬ ਮੈਂ ਰਿਜ਼ਾਈਨ ਪਾ ਕੇ, ਰਿਜ਼ਾਈਨ ਪਾਉਣ ਤੋਂ ਪਹਿਲਾਂ ਹੀ ਮੈਂ ਪਲਾਨ ਕਰ ਲਿਆ ਸੀ ਕਿ ਮੈਂ ਇਹ ਕੰਮ ਕਰਨਾ ਆ, ਕਿਉਂਕਿ ਰੀਜ਼ਨ ਕੀ ਸੀਗਾ ਜੀ, ਜੋਬ ਦੇ ਦੌਰਾਨ ਮੈਂ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਗਿਆ ਸੀ। ਇਸ ਟਾਈਮ ਵੀ ਮੈਨੂੰ ਹੁਣ ਡਿਪਰੈਸ਼ਨ ਦੀ ਪ੍ਰੋਬਲਮ ਕੰਟੀਨਿਊ ਰਹਿਣ ਲੱਗ ਗਈ। ਬਟ ਕੀ ਜਦੋਂ ਦਾ ਮੈਂ ਆਪਦਾ ਕੰਮ ਸਟਾਰਟ ਕੀਤਾ, ਮੈਨੂੰ ਉਹ ਬਹੁਤ ਗੱਲਾਂ ਤੋਂ ਰਿਲੀਫ ਮਿਲੀ ਹੈ।
ਆਪਣੀ ਫੂਡ ਵੈਨ ਦਾ ਨਾਮ M B A ਕੜੀ ਚਾਵਲ ਵਾਲਾ ਰੱਖਣ ਦੇ ਬਾਰੇ ਦੱਸਦਿਆਂ ਸੰਦੀਪ ਸਿੰਘ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਨੌਜਵਾਨ ਪੜ੍ਹੇ ਲਿਖੇ ਨੇ, ਲੇਕਿਨ ਉਹਨਾਂ ਨੂੰ ਕੰਮ ਕਰਨ ਦੇ ਵਿੱਚ ਸ਼ਰਮ ਮਹਿਸੂਸ ਹੁੰਦੀ ਹੈ। ਇਹ ਨਾਮ ਰੱਖ ਕੇ ਉਹ ਦੂਸਰੇ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ ਅਤੇ ਹਰ ਨੌਜਵਾਨ ਪੰਜਾਬ ਦੇ ਵਿੱਚ ਕੋਈ ਵੀ ਕੰਮ ਚਲਾ ਸਕਦਾ ਹੈ। ਸੰਦੀਪ ਨੇ ਕਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਲੱਖਾਂ ਰੁਪਈਆ ਖਰਚ ਕਰ ਵਿਦੇਸ਼ ਜਾ ਰਹੀ ਹੈ, ਲੇਕਿਨ ਇੱਥੇ ਕੰਮ ਕਰਨ ਨੂੰ ਕੋਈ ਵੀ ਤਿਆਰ ਨਹੀਂ, ਕਿਉਂਕਿ ਜੇ ਉਹ ਇਸ ਛੋਟੇ ਪੱਧਰ ਦਾ ਕੰਮ ਮੰਨਦੇ ਨੇ, ਜਦਕਿ ਅਜਿਹਾ ਕੁਝ ਵੀ ਨਹੀਂ ਹੈ। ਸੰਦੀਪ ਨੇ ਕਿਹਾ ਕਿ ਉਹ ਆਪਣੇ ਕੰਮ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ ਅਤੇ ਇਸ ਨੂੰ ਅੱਗੇ ਵਧਾਉਣ ਦੇ ਲਈ ਪੂਰੀ ਮਿਹਨਤ ਵੀ ਕਰਦੇ ਰਹਿਣਗੇ।
ਸੰਦੀਪ ਜੋ ਘੁੰਸਾ ਪਿੰਡ ਤੋਂ ਆ ਜੀ, ਇਹ M B A ਦੀ ਕੀਤੀ ਹੋਈ ਹੈ ਤੇ ਆਪਦੀ ਰੋਜੀ ਰੋਟੀ ਲਈ ਇਹ ਮਿਹਨਤ ਕਰਕੇ ਕਾਰੋਬਾਰ ਕਰਦਾ ਹੈ। ਜਿਹੜੇ ਮਤਲਬ ਕਿ ਲੋਕ ਬਾਹਰ ਜਾਂਦੇ ਆ, ਉਹਨਾਂ ਸਾਰਿਆਂ ਨੂੰ ਇਸ ਮੁੰਡੇ ਤੋਂ ਸਿੱਖਿਆ ਲੈਣੀ ਚਾਹੀਦੀ ਆ ਵੀ ਆਪਾਂ ਤਾਂ ਆਪਦੇ ਪੰਜਾਬ ਦੇ ਵਿੱਚ ਹੀ ਕੰਮ ਕਰੀਏ, ਆਪਾਂ ਬਾਹਰ ਨੂੰ ਨਾ ਜਾਈਏ, ਤਾਂ ਕਿ ਆਪਣਾ ਪੰਜਾਬ ਇਸ ਗੱਲ ਦੇ ਉੱਪਰ ਪੂਰਾ ਪ੍ਰਫੁੱਲਤ ਹੋਊਗਾ। ਨੌਜਵਾਨਾਂ ਨੂੰ ਇਹੀ ਮੈਂ ਕਹਿਣਾ ਚਾਹੁੰਦਾ।
ਅੱਜ ਪਹਿਲੇ ਦਿਨ ਹੀ ਸਟਾਲ ਤੇ ਅਸੀਂ ਖਾਣ ਵਾਸਤੇ ਖੜ੍ਹੇ ਆ ਖਾਣਾ। ਹੁਣ ਇੱਥੇ ਕਚਹਿਰੀ ਦੇ ਵਿੱਚ ਕੰਮ ਆਏ ਸੀ, ਦੁਪਹਿਰ ਦਾ ਸਮਾਂ ਹੋ ਗਿਆ ਤੇ ਸਾਨੂੰ ਲੱਗਿਆ ਵੀ ਇਸ ਤਰ੍ਹਾਂ ਕੰਮ ਕਰਕੇ ਮੁੰਡੇ ਜਿਵੇਂ ਬਾਹਰ ਜਾ ਰਹੇ ਨੇ, ਇਹ ਬਹੁਤ ਵਧੀਆ ਕੰਮ ਕਰ ਰਿਹਾ, ਨਾਲੇ ਮਿਹਨਤ ਕਰ ਰਿਹਾ, ਨਾਲੇ ਆਉਣ ਜਾਣ ਵਾਲਿਆਂ ਦਾ ਪੇਟ ਭਰ ਰਿਹਾ ਹੈਗਾ। ਕੋਈ ਜ਼ਿਆਦਾ ਕੋਸਟ ਵੀ ਨਹੀਂ ਹੈ ਤੇ ਸਧਾਰਨ ਕੋਸਟ ਰੱਖੀ ਹੋਈ ਹੈ ਇਹਨਾਂ ਦੀ। ਲੱਸੀ ਵੀ ਬਹੁਤ ਵਧੀਆ, ਘਰ ਦੇ ਖਾਣੇ ਵਰਗਾ ਖਾਣਾ ਹੈਗਾ, ਤਾਜ਼ਾ ਸਵਸਥ ਖਾਣਾ ਹੈ, ਬਹੁਤ ਵਧੀਆ।
ਲੱਗਦਾ ਕਿ ਕਈ ਬੰਦੇ ਅ, ਪੜ੍ਹ ਲਿਖ ਕੇ ਸੰਗਦੇ ਨੇ ਕਿ ਆਹ ਛੋਟੇ ਕੰਮ ਵੱਡੇ ਕੰਮ ਨੂੰ।
ਸਤਿ ਸ਼੍ਰੀ ਅਕਾਲ ਬਾਈ। ਨਹੀਂ, ਇਹ ਕੰਮ ਤਾਂ ਜੀ ਆਪਣੀ ਕਿਰਤ ਹੈਗੀ, ਜਿਹਦਾ ਆਪਾਂ ਮਿਹਨਤ ਕਰਾਂਗੇ ਕਿਤੇ ਵੀ ਕਾਮਯਾਬ ਹੋ ਸਕਦੇ ਹਾਂ। ਬਾਹਰ ਜਾ ਕੇ ਕਿਹੜਾ ਮੰਨ ਲਾ ਵੀ ਕੋਈ ਉਹ ਹੈਗਾ, ਆਪਣੇ ਆਪ ਕੰਮ ਕਰਨਾ ਹੀ ਪੈਂਦਾ ਬਾਹਰ ਵੀ, ਇੱਥੇ ਰਹਿ ਕੇ ਵੀ ਕਰ ਸਕਦੇ ਹਾਂ। ਬਸ ਬਾਹਰ ਜਾ ਕੇ ਥੋੜ੍ਹਾ ਜਿਹਾ ਲੋਕ ਤਜਰਬਾ ਦਿੰਦੇ ਆ ਵੀ ਕੰਮ ਕਰ ਸਕਦੇ ਹਾਂ ਅਸੀਂ, ਇੱਥੇ ਨਹੀਂ ਕਰ ਸਕਦੇ। ਹਰ ਇੱਕ ਇਨਸਾਨ ਨੂੰ ਸਿੱਖਿਆ ਲੈਣੀ ਚਾਹੀਦੀ ਹੈ, ਆਪਣੇ ਮਿਹਨਤ ਕਰਕੇ ਹੈ ਨਾ ਖਾਣਾ ਚਾਹੀਦਾ ਜੀ। ਬਹੁਤ ਵਧੀਆ ਖਾਣਾ ਬਣਾਇਆ ਹੋਇਆ, ਤੁਸੀਂ ਵੀ ਖਾ ਕੇ ਦੇਖੋ।
ਉੱਥੇ ਹੀ ਹਰ ਕੋਈ ਸੰਦੀਪ ਦੇ ਫੂਡ ਸਟਾਲ ਤੋਂ ਕੜ੍ਹੀ ਚਾਵਲ ਖਾ ਕੇ, ਲੱਸੀ ਪੀ ਕੇ ਖੁਸ਼ ਹੈ। ਸੰਦੀਪ ਨੇ ਕੜ੍ਹੀ ਚਾਵਲ ਦੀ ਇੱਕ ਪਲੇਟ ਦੀ ਕੀਮਤ ਚਾਲੀ ਰੁਪਏ ਰੱਖੀ ਹੈ ਤਾਂ ਕਿ ਹਰ ਆਮ ਅਤੇ ਖਾਸ ਵਿਅਕਤੀ ਇਸ ਨੂੰ ਖਰੀਦ ਕੇ ਖਾ ਸਕੇ। ਆਮ ਲੋਕਾਂ ਨੂੰ ਵੀ ਉਸ ਦਾ ਘਰ ਦਾ ਘਰੇਲੂ ਤਰੀਕੇ ਨਾਲ ਬਣਿਆ ਖਾਣਾ ਪਸੰਦ ਆ ਰਿਹਾ ਹੈ। ਜਿੱਥੇ ਖਾਣਾ ਖਾਣ ਆਏ ਲੋਕਾਂ ਨੇ ਕਿਹਾ ਕਿ ਸੰਦੀਪ ਦੂਸਰੇ ਨੌਜਵਾਨਾਂ ਦੇ ਲਈ ਮਿਸਾਲ ਬਣ ਕੇ ਸਾਹਮਣੇ ਆਇਆ ਹੈ, ਜੋ ਕਿ ਪੜ੍ਹੇ ਲਿਖੇ ਹੋਣ ਦੇ ਨਾਲ-ਨਾਲ ਖੁਦ ਦਾ ਬਿਜ਼ਨਸ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ।